ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਅੱਚਰਵਾਲ 'ਚ ਬੀਤੀ ਰਾਤ ਆ ਚੋਰੀ ਹੋਈ ਆ ਤੇ ਰਾਤ ਮੱਕੀ ਨੂੰ ਪਾਣੀ ਲਾਉਣ ਆਈ ਸਾਢੇ ਕੁ ਤਿੰਨ ਵਜੇ। ਜਦੋਂ ਆ ਦੇਖਿਆ ਕਿ ਇਹ ਤਾਂ ਮੋਟਰ ਚੱਲੀ ਨਹੀਂ, ਜਦੋਂ ਟਰਾਂਸਫਾਰਮ ਤੇ ਨਿਗਾਹ ਮਾਰੀ ਤਾਂ ਟਰਾਂਸਫਾਰਮ ਖੋਲ੍ਹਿਆ ਪਿਆ ਸੀ ਸਾਰਾ ਹੀ। ਤੇ ਆਹ ਦੇਖ ਲਓ ਚੋਰਾਂ ਦੇ ਕਾਰਨਾਮੇ। ਜੱਟ ਜ਼ਿਮੀਂਦਾਰ ਕਿੱਧਰ ਨੂੰ ਜਾਵੇ ਹੁਣ, ਸਾਰਾ ਤੇਲ ਤਾਂਬਾ ਸਾਰਾ ਕੁਝ ਖੋਲ੍ਹ ਕੇ ਲੈ ਗਏ ਤੇ ਆਹ ਖੰਭਾ ਹੀ ਖੜਾ ਰਹਿ ਗਿਆ ਇਕੱਲਾ। ਤੇ ਹਜੇ ਘੱਟੋ ਘੱਟ ਪੰਦਰਾਂ ਕੁ ਦਿਨ ਹੋਏ ਸੀ ਨਵੇਂ ਟਰਾਂਸਫਾਰਮ ਲਾਏ ਨੂੰ, ਤੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਦੋ ਮੋਟਰਾਂ ਦਾ ਨਟ ਬੋਲਟ ਵੀ ਨਹੀਂ ਛੱਡਿਆ, ਜਮਾਂ ਖਾਲੀ ਕਰ ਗਏ ਟਰਾਂਸਫਾਰਮ। ਜਿਹੜਾ ਤਾਂਬਾ, ਹੋਰ ਕੰਮ ਦੀਆਂ ਚੀਜ਼ਾਂ, ਨਟ ਬੋਲਟ ਸਾਰੇ ਲੈ ਗਏ ਚੱਕ ਕੇ। ਤੇ ਆ ਬਸ ਆਹ ਬੇਫਾਲਤੂ ਸਮਾਨ ਰਹਿ ਗਿਆ ਇੱਥੇ ਤੇ ਜਮਾਂ ਹੀ ਖਿਲਾਰਤਾ ਬਾਈ। ਤੇ ਤਕਰੀਬਨ ਰਾਤ ਸਾਢੇ ਕੁ ਤਿੰਨ ਵਜੇ ਦੀ ਘਟਨਾ ਹੈਗੀ ਇਹ, ਜਮਾਂ ਪੁਰਜਾ ਪੁਰਜਾ ਕਰ ਗਏ।
ਆਹ ਦੇਖ ਲਓ ਜੀ।
ਤੇ ਹੁਣ ਜੱਟ ਜ਼ਿਮੀਂਦਾਰ ਭਰਾ ਕਿੱਥੇ ਜਾਵੇਗਾ, ਝੋਨਾ ਵੀ ਪਾਲਣਾ ਹੈਗਾ। ਤੇ ਉਹ ਆਪਦੇ ਨਸ਼ੇ ਦੇ ਪੈਸਿਆਂ ਲਈ, ਕੁਝ ਕੁ ਪੈਸਿਆਂ ਲਈ, ਹਜ਼ਾਰ ਖੰਡ ਲਈ ਵਿੱਚੋਂ ਤਾਂਬਾ ਲੈ ਗਏ ਕੱਢ ਕੇ,
ਤੇ ਨਾਲੇ ਝਾੜੀ ਤੋਂ ਤਾਰ ਲੈਂਦੇ ਆ।
ਨਾਲੇ ਤਾਰਾਂ ਲੈ ਜਾਂਦੇ ਆ। ਤੇ ਪਰਸੋਂ ਤਾਰ ਪਾ ਕੇ ਹਟੇ ਆ ਮੋਟਰ ਦੀ। ਨੂੰ ਵੀ ਬੇਨਤੀ ਆ ਵੀ ਇਹਨਾਂ ਦਾ ਹੱਲ ਕੀਤਾ ਜਾਵੇ, ਕਿਉਂਕਿ ਇਹ ਬਹੁਤ ਨੁਕਸਾਨ ਕਰਦੇ ਆ ਤੇ ਜਾਨੀ ਨੁਕਸਾਨ ਵੀ ਕਰ ਸਕਦੇ ਆ। ਜੇਕਰ ਬੰਦਾ ਇਕੱਲਾ ਕਹਿ ਰਾਤ ਨੂੰ ਆਉਂਦਾ ਖੇਤ ਗੇੜਾ ਮਾਰਨ ਆਉਂਦਾ ਤਾਂ ਇਹ ਜਾਨੀ ਨੁਕਸਾਨ ਵੀ ਕਰ ਸਕਦੇ ਆ। ਤੇ ਕੋਈ ਹੁਣ ਤੁਹਾਨੂੰ ਅਸੀਂ ਵੀਡੀਓ 'ਚ ਇੱਕ ਹੋਰ ਖੇਤ ਰਾਤੀ ਉਹੀ ਟਾਈਮ ਘਟਨਾ ਵਾਪਰੀ ਸੀ, ਇਹ ਚਾਰ ਕੁ ਕਿੱਲਿਆਂ ਦੀ ਵਾਹੀ ਤੇ ਸੀਗੀ, ਇੱਥੋਂ ਵੀ ਲੈ ਗਏ।
ਹਾਂਜੀ, ਆਹ ਦੂਜੀ ਮੋਟਰ ਤੋਂ ਉਹ ਵੀ ਦਿਖਾਉਣੇ ਆ।
ਹੁਣ ਇਹ ਬਹੁਤ ਔਖਾ ਹੋਇਆ ਪਿਆ ਹੈਗਾ, ਝੋਨਾ ਲਾਉਣ ਵੇਲੇ ਬਹੁਤ ਔਖਾ ਹੋਊਗਾ। ਆਹ ਦੇਖ ਲਓ, ਇੱਥੋਂ ਵੀ ਲੈ ਗਏ ਟਰਾਂਸਫਾਰਮ, ਜਮਾਂ ਖਿਲਾਰਤਾ, ਆਹ ਇਕੱਲੀਆਂ ਪੱਤੀਆਂ ਹੀ ਰਹਿ ਗਈਆਂ ਪਈਆਂ, ਵਿੱਚੋਂ ਸਾਰਾ ਸਮਾਨ ਲੈ ਗਏ ਕੱਢ ਕੇ। ਤਾਂ ਹੁਣ ਜਲਦੀ ਤੋਂ ਜਲਦੀ ਇਹਨਾਂ ਦਾ ਹੱਲ ਕੀਤਾ ਜਾ ਕਰ ਦਿਓ, ਤਾਂ ਜੋ ਲੋਕ ਜਾਗਰੂਕ ਹੋਣ ਤੇ ਚੋਰਾਂ ਦੀ ਜਲਦੀ ਤੋਂ ਜਲਦੀ ਪਛਾਣ ਕੀਤੀ ਜਾਵੇ। ਧੰਨਵਾਦ ਜੀ। ਤੇ ਕੋਠੀ ਨੂੰ ਵੀ ਪੈ ਗਏ ਸੀ, ਆ ਬਲੇਡ ਨਾਲ ਵੱਢਿਆ ਹੋਇਆ, ਜਿੰਦਾ ਵੀ ਵੱਢਿਆ ਹੋਇਆ, ਪਰ ਨੁਕਸਾਨ ਹੁਣ ਇੱਥੇ ਬਚ ਗਿਆ। ਪਰ ਆਹ ਤਾੜਾਂ ਪਾਈਆਂ ਹੋਈਆਂ ਗੇਟ ਨੂੰ ਤੇ ਗੇਟ ਵੀ ਨਹੀਂ ਟੁੱਟਿਆ। ਤੇ ਆਹ ਆਰੀ ਦੇ ਬਲੇਡ ਨਾਲ ਵੱਢੇ ਹੋਏ ਆ ਤੇ ਜਿੰਦਾ ਹੁਣ ਲਾਇਆ ਗਾ ਦੁਬਾਰੇ। ਤੇ ਆਹ ਦੇਖ ਲਓ।